ਅੱਜਕੱਲ੍ਹ ਗਰਮੀ ਅੱਤ ਦੀ ਪੈ ਰਹੀ ਹੈ, ਜਿਸ ਕਰਕੇ ਏਸੀ, ਕੂਲਰ ਅਤੇ ਪੱਖਿਆਂ ਦੀ ਜ਼ਿਆਦਾ ਵਰਤੋਂ ਵੱਧ ਗਈ ਹੈ। ਅਜਿਹੇ ਦੇ ਵਿੱਚ ਬਿਜਲੀ ਵਾਲਾ ਮੀਟਰ ਤੇਜ਼ੀ ਨਾਲ ਘੁੰਮਦਾ ਹੈ ਤੇ ਮੋਟਾ ਬਿਜਲੀ ਦਾ ਬਿੱਲ ਆਉਂਦਾ ਹੈ। ਅਜਿਹੇ 'ਚ ਤੇਜ਼ ਮੀਟਰ ਚੱਲਣ ਅਤੇ ਯੂਨਿਟ ਦੇ ਵੱਧ ਬਿੱਲ ਆਉਣ ਕਾਰਨ ਲੋਕ ਪਰੇਸ਼ਾਨ ਰਹਿੰਦੇ ਹਨ। ਸਵਾਲ ਇਹ ਹੈ ਕਿ ਅਜਿਹੇ 'ਚ ਤੁਸੀਂ ਆਪਣੇ ਘਰ ਵਿੱਚ ਬਿਜਲੀ ਦੇ ਬਿੱਲ ਦੀ ਖਪਤ ਨੂੰ ਕਿਵੇਂ ਘੱਟ ਕਰ ਸਕਦੇ ਹੋ? ਜਾਣੋ ਕਿਹੜੇ-ਕਿਹੜੇ ਤਰੀਕੇ ਦੀ ਵਰਤੋਂ ਕਰਕੇ ਤੁਸੀਂ ਆਪਣੇ ਘਰ ਦੀ ਪਾਵਰ ਯੂਨਿਟ ਘੱਟ ਕਰ ਸਕਦੇ ਹੋ। ਆਓ ਵੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਗਰਮੀ ਆਪਣੇ ਚਰਮ ਸੀਮਾ ਉੱਤੇ ਚੱਲ ਰਹੀ ਹੈ, ਜਿਸ ਕਰਕੇ ਪਾਰਾ ਲਗਾਤਾਰ 45 ਡਿਗਰੀ ਤੋਂ ਵੱਧ ਹੀ ਚੱਲ ਰਿਹਾ ਹੈ। ਗਰਮੀ ਵਧਣ ਦੇ ਨਾਲ ਜ਼ਿਆਦਾਤਰ ਘਰਾਂ ਵਿੱਚ ਏਸੀ, ਕੂਲਰ ਅਤੇ ਪੱਖੇ ਜ਼ਿਆਦਾ ਵਰਤੇ ਜਾਣੇ ਲੱਗੇ ਹਨ। ਅਜਿਹੇ 'ਚ ਤੇਜ਼ ਮੀਟਰ ਚੱਲਣ ਅਤੇ ਯੂਨਿਟ ਦੇ ਵੱਧ ਬਿੱਲ ਆਉਣ ਕਾਰਨ ਲੋਕ ਪਰੇਸ਼ਾਨ ਰਹਿੰਦੇ ਹਨ। ਸਵਾਲ ਇਹ ਹੈ ਕਿ ਅਜਿਹੇ 'ਚ ਤੁਸੀਂ ਆਪਣੇ ਘਰ ਵਿੱਚ ਬਿਜਲੀ ਦੀ ਖਪਤ ਨੂੰ ਕਿਵੇਂ ਘੱਟ ਕਰ ਸਕਦੇ ਹੋ? ਜਾਣੋ ਕਿਹੜੇ-ਕਿਹੜੇ ਤਰੀਕਿਆਂ ਦੀ ਵਰਤੋਂ ਕਰਕੇ ਤੁਸੀਂ ਘਰ ਦੀ ਪਾਵਰ ਯੂਨਿਟ ਘੱਟ ਕਰ ਸਕਦੇ ਹੋ। ਜ਼ਿਆਦਾਤਰ ਲੋਕ ਪੁੱਛਦੇ ਹਨ ਕਿ ਬਿਜਲੀ ਦਾ ਬਿੱਲ ਜ਼ਿਆਦਾ ਕਿਉਂ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਪਿੱਛੇ ਦੋ ਅਹਿਮ ਕਾਰਨ ਨੇ। ਪਹਿਲੇ, ਮੀਟਰ ਵਿੱਚ ਕੁਝ ਸਮੱਸਿਆ, ਦੂਜਾ, ਘਰ ਵਿੱਚ ਬਿਜਲੀ ਦੀ ਖਪਤ ਵੱਧ ਹੋ ਰਹੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਕੋਈ ਖਪਤਕਾਰ ਚਾਹੇ ਤਾਂ ਉਹ ਨਿਰਧਾਰਿਤ ਫੀਸ ਦਾ ਭੁਗਤਾਨ ਕਰਕੇ ਚੈੱਕ ਮੀਟਰ ਲਗਵਾ ਸਕਦਾ ਹੈ। 7 ਤੋਂ 15 ਦਿਨਾਂ ਤੱਕ ਘਰ ਵਿੱਚ ਲਗਾਏ ਗਏ ਚੈੱਕ ਮੀਟਰ ਤੋਂ ਰੀਡਿੰਗ ਲਈ ਜਾ ਸਕਦੀ ਹੈ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਮੀਟਰ ਖਰਾਬ ਹੈ ਜਾਂ ਸਹੀ ਰੀਡਿੰਗ ਲੈ ਰਿਹਾ ਹੈ। ਗਰਮੀਆਂ ਵਿੱਚ ਏਸੀ ਦੀ ਸਭ ਤੋਂ ਵੱਧ ਵਰਤੋਂ ਕੀਤੀ ਜਾਂਦੀ ਹੈ। ਕਈ ਘਰਾਂ ਵਿੱਚ ਏਸੀ ਘੰਟਿਆਂ ਬੱਧੀ ਚੱਲਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਏਸੀ ਦੀ ਲਗਾਤਾਰ ਵਰਤੋਂ ਨਹੀਂ ਕਰਨੀ ਚਾਹੀਦੀ? ਦਰਅਸਲ ਏਸੀ ਨੂੰ ਲਗਾਤਾਰ ਚਲਾਉਣ ਨਾਲ ਬਿਜਲੀ ਦਾ ਬਿੱਲ ਵੱਧਦਾ ਹੈ ਅਤੇ ਏਸੀ ਤੇ ਵੀ ਲੋਡ ਪੈਂਦਾ ਹੈ। ਮਾਹਿਰਾਂ ਅਨੁਸਾਰ ਜੇਕਰ ਤੁਸੀਂ ਸਾਰੀ ਰਾਤ ਏਸੀ ਚਲਾਉਂਦੇ ਹੋ ਤਾਂ ਸਵੇਰੇ ਉੱਠਣ ਤੋਂ ਬਾਅਦ ਏਸੀ ਨੂੰ ਕੁਝ ਘੰਟਿਆਂ ਲਈ ਬੰਦ ਕਰ ਦੇਣਾ ਚਾਹੀਦਾ। ਸੋ ਆਓ ਤੁਹਾਨੂੰ ਹੁਣ ਦੱਸਦੇ ਹਾਂ ਬਿਜਲੀ ਦੇ ਬਿੱਲ ਘਟਾਉਣ ਦਾ ਕੀ ਹੈ ਸਟੀਕ ਤਰੀਕਾ। ਬਿਜਲੀ ਦੇ ਬਿੱਲ ਨੂੰ ਘਟਾਉਣ ਲਈ ਘਰ ਜਾਂ ਸੰਸਥਾ ਵਿੱਚ ਬਿਜਲੀ ਦੇ ਉਪਕਰਨਾਂ ਨੂੰ ਉਦੋਂ ਬੰਦ ਰੱਖਣਾ ਚਾਹੀਦਾ ਹੈ ਜਦੋਂ ਵਰਤੋਂ ਵਿੱਚ ਨਾ ਹੋਣ। ਇਸ ਤੋਂ ਇਲਾਵਾ ਏਸੀ, ਮੋਟਰ, ਵਾਸ਼ਿੰਗ ਮਸ਼ੀਨ ਜਾਂ ਹੋਰ ਭਾਰੀ ਉਪਕਰਨਾਂ ਨੂੰ ਨਾਲੋਂ ਨਾਲ ਹੀ ਚਲਾਉਣਾ ਚਾਹੀਦਾ। ਘਰਾਂ ਵਿੱਚ ਰੌਸ਼ਨੀ ਲਈ CFL ਜਾਂ LED ਬਲਬਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਘੱਟ ਵਾਟ ਵਿੱਚ ਜ਼ਿਆਦਾ ਰੌਸ਼ਨੀ ਦਿੰਦੇ ਹਨ। ਇਸ ਤੋਂ ਇਲਾਵਾ ਉਹ ਹੋਰ ਬਲਬਾਂ ਨਾਲੋਂ ਘੱਟ ਬਿਜਲੀ ਦੀ ਖਪਤ ਕਰਦੇ ਹਨ। ਠੰਡੇ ਮੌਸਮ ਵਿੱਚ ਘਰ ਵਿੱਚ ਗਰਮ ਪਾਣੀ ਕਰਨ ਜਾਂ ਕਿਸੇ ਹੋਰ ਕਿਸਮ ਦੇ ਹੀਟਰ ਨੂੰ ਜ਼ਿਆਦਾ ਦੇਰ ਤੱਕ ਨਹੀਂ ਚਲਾਉਣਾ ਚਾਹੀਦਾ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਆਪਣੇ ਬਿਜਲੀ ਦੇ ਉਪਕਰਨਾਂ ਦੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਖਰਾਬ ਉਪਕਰਨ ਵੀ ਬਿਜਲੀ ਦੀ ਜ਼ਿਆਦਾ ਖਪਤ ਕਰਦੇ ਹਨ। ਜਿੰਨੀ ਘਰਾਂ ਵਿੱਚ ਲੋੜ ਹੁੰਦੀ ਹੈ, ਜਿੰਨੀਆਂ ਲਾਈਟਾਂ ਤੇ ਪੱਖੇ ਲਗਾਏ ਜਾਣ, ਉਹਨਾਂ ਦੀ ਉਨੀ ਹੀ ਵਰਤੋਂ ਕੀਤੀ ਜਾਵੇ। ਜਿੱਥੇ ਲੋੜ ਨਾ ਹੋਵੇ, ਉੱਥੇ ਲਾਈਟਾਂ ਤੇ ਪੱਖੇ ਬੰਦ ਰੱਖੇ ਜਾਣ, ਤਾਂ ਜੋ ਬਿਜਲੀ ਦੇ ਬਿੱਲਾਂ ਦੇ ਵਿੱਚ ਤੁਹਾਨੂੰ ਰਾਹਤ ਮਿਲ ਸਕੇ। Bureau report, Hamdard TV.